ਸਤਿ ਸ਼੍ਰੀ ਅਕਾਲ ਜੀ, ਮੈਂ ਫੌਜੀ ਬੁਟੀਕ ਮੰਡਾਲੀ ਤੋਂ। ਸੋ ਅੱਜ ਆਪਾਂ ਡਿਜ਼ਾਈਨਸ ਲੈ ਕੇ ਆਏ ਹਾਂ, ਨਵੇਂ ਡਿਜ਼ਾਈਨਸ ਰੈਡੀ ਹੋਏ ਆ ਜੀ। ਤੁਸੀਂ ਸਕਰੀਨਸ਼ਾਟ ਲੈਂਦੇ ਚੱਲਿਓ, ਜੋ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਂਦਾ ਹੈ ਉਹਦਾ ਸਕਰੀਨਸ਼ਾਟ ਸਾਨੂੰ WhatsApp ਤੇ ਸੈਂਡ ਕਰ ਦਿਓ ਐਂਡ ਆਪਾਂ ਤੁਹਾਨੂੰ ਉੱਥੇ ਰਿਪਲਾਈ ਕਰ ਦਾਂਗੇ। ਅਦਰਵਾਈਜ਼ ਅਗਰ ਰਿਪਲਾਈ ਨਾ ਹੋਇਆ ਤਾਂ ਤੁਸੀਂ ਸਾਨੂੰ ਕਾਲ ਕਰ ਲਿਓ ਐਂਡ ਉਹਦਾ ਪ੍ਰਾਈਸ ਕਨਫਰਮ ਕਰ ਲਿਓ ਐਂਡ ਆਪਣਾ ਸੂਟ ਸਿਲੈਕਟ ਕਰ ਲਿਓ। ਫਸਟ ਆਫ ਆਲ ਸਭ ਦੀ ਇਹ ਇਨਕੁਆਇਰੀ ਹੁੰਦੀ ਹੈ ਕਿ ਹੈ ਨਾ ਕਿ ਤੁਸੀਂ ਪ੍ਰਾਈਸ ਕਿਉਂ ਨਹੀਂ ਮੈਂਸ਼ਨ ਕਰਦੇ। ਐਕਚੁਅਲੀ ਜੀ ਪ੍ਰਾਈਸ ਹੈ ਨਾ ਜੋ ਵੈਰੀ ਕਰਦਾ ਕੱਪੜਾ ਟੂ ਕੱਪੜਾ। ਵੀ ਐਸ ਕੇ ਮੈਕ ਦੀ ਕਾਟਨ ਯੂਜ਼ ਕਰ ਰਹੇ ਹਾਂ ਆਪਾਂ, ਖਾਦੀ ਕਾਟਨ ਯੂਜ਼ ਕਰ ਰਹੇ ਹਾਂ, ਲੀਲਨ ਕਲੱਬ ਯੂਜ਼ ਕਰ ਰਹੇ ਹਾਂ, ਗਲੋਰੀਟੈਕਸ ਯੂਜ਼ ਕਰ ਰਹੇ ਹਾਂ, ਰਾਮਟੈਕਸ ਯੂਜ਼ ਕਰ ਰਹੇ ਹਾਂ ਜਾਂ ਫਿਰ ਆਪਣੀ ਸਿੰਪਲ ਕੈਮਰਿਕ ਕਾਟਨ ਯੂਜ਼ ਕਰ ਰਹੇ ਹਾਂ। ਸੋ ਸੂਟ ਦਾ ਜੋ ਪ੍ਰਾਈਸ ਹੈ ਉਹ ਉਸ ਕੱਪੜੇ ਤੇ ਡਿਪੈਂਡ ਕਰਦਾ ਆ ਕਿ ਕਸਟਮਰ ਕੌਣ ਸੇ ਕੱਪੜੇ ਤੇ ਕਰਵਾ ਰਿਹਾ ਹੈ ਜੋ ਸੂਟ ਹੈ। ਇਹ ਵੇਖੋ, ਫਸਟ ਫਸਟ ਆਪਣਾ ਇਹ ਆਰਟੀਕਲ ਬਹੁਤ ਸੋਹਣਾ ਰੈਡੀ ਹੋਇਆ, ਤੁਸੀਂ ਨਜ਼ਦੀਕ ਤੋਂ ਵੇਖ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਐਂਡ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਇਹਦੇ ਨਾਲ ਆਪਾਂ ਜੋ ਵੀ ਦੁਪੱਟਾ ਤੁਸੀਂ ਚਾਹੋਗੇ, ਅਗਰ ਸਿੰਗਲ ਡਾਈ ਦੇ ਵਿੱਚ ਚਾਹੀਦਾ ਆ ਤਾਂ ਉਹ ਵੀ ਆਪਾਂ ਕਰ ਦਾਂਗੇ ਰੈਡੀ, ਟਾਈ ਐਂਡ ਡਾਈ ਦੇ ਵਿੱਚ ਚਾਹੀਦਾ ਆ ਤਾਂ ਉੱਦਾਂ ਵੀ ਹੋ ਜਾਏਗਾ। ਜਿੱਦਾਂ ਹੀ ਤੁਸੀਂ ਸਾਨੂੰ ਕਹੋਗੇ ਕਿ ਸਾਨੂੰ ਇਸ ਤਰ੍ਹਾਂ ਦਾ ਕੱਪੜਾ ਚਾਹੀਦਾ ਆ ਦੁਪੱਟੇ ਦੇ ਵਿੱਚ, ਉੱਦਾਂ ਦਾ ਦੁਪੱਟਾ ਰੈਡੀ ਹੋ ਜਾਏਗਾ। ਤੇ ਕੱਪੜਾ ਤੁਸੀਂ ਚੈੱਕ ਕਰ ਸਕਦੇ ਹੋ, ਲਾਈਨਿੰਗ ਦੀ ਜ਼ਰੂਰਤ ਬਿਲਕੁਲ ਵੀ ਨਹੀਂ ਹੈ, ਬਹੁਤ ਹੀ ਸੌਫਟ ਸੂਟ ਰੈਡੀ ਹੋਇਆ ਹੈ। ਇਹਦੇ ਵਿੱਚ ਆਪਣੇ ਕੋਲੇ ਨੈਕਸਟ ਹੈਗਾ ਖਾਦੀ ਕਾਟਨ ਦਾ ਸੂਟ, ਇਹ ਵੀ ਬਹੁਤ ਹੀ ਪਿਆਰਾ ਆਰਟੀਕਲ ਹੈ। ਇਹਦੇ ਆਪਣੇ ਪੌਂਚੇ ਤੇ ਵੀ ਵਰਕ ਹੈ ਔਰ ਬਾਜੂ ਤੇ ਵੀ ਵਰਕ ਹੈ ਵਾਲੇ ਸੂਟ ਤੇ। ਇਹ ਵੇਖੋ, ਐਦਾਂ ਤਾਂ ਇਸ ਤੇ ਪੌਂਚੇ ਤੇ ਵਰਕ ਹੈ। ਮੈਂ ਤੁਹਾਨੂੰ ਕੰਪਲੀਟ ਸੂਟ ਦਿਖਾ ਦਿੰਨੀ ਆ। ਬਹੁਤ ਹੀ ਪਿਆਰਾ ਕੱਪੜਾ, ਬਹੁਤ ਸੋਹਣਾ ਆਰਟੀਕਲ, ਵੀਅਰ ਕੀਤਾ ਬਹੁਤ ਪਿਆਰਾ ਲੱਗਦਾ। ਅਗਰ ਤੁਸੀਂ ਆਰਡਰ ਕਰਨਾ ਹੈ ਤਾਂ ਪਲੀਜ਼ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਓ, because ਆਪਣੇ ਆਰਟੀਕਲ ਜਲਦੀ ਹੀ ਸੇਲ ਹੋ ਜਾਂਦੇ ਹੈ। ਇਸ ਕਰਕੇ ਵੇਖ ਸਕਦੇ ਹੋ ਤੁਸੀਂ ਕੰਪਲੀਟ ਬਹੁਤ। ਇਸੇ ਆਪਣੇ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਇਹ ਵਾਲਾ ਕਲਰ ਵੀ ਅਵੇਲੇਬਲ ਹੈ ਐਂਡ this one also, ਇਹ ਵੀ ਆਪਣਾ ਹੈਗਾ ਅਵੇਲੇਬਲ। ਇਸ ਸੂਟ ਦਾ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ ਹੈ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰਸ ਨੇ, ਤੁਸੀਂ ਵੇਖ ਸਕਦੇ ਹੋ, this one, ਇਹ ਵਾਲਾ, ਇਹ ਵਾਲਾ ਐਂਡ ਇਹ ਵਾਲਾ। ਇਹ ਆਪਣੇ ਕੋਲੇ ਚਾਰੇ ਸੂਟ ਰੈਡੀ ਹੋਏ ਹੈ। ਐਂਡ ਇਹ ਵਾਲਾ ਜੋ ਆਪਣਾ ਸੂਟ ਹੈ, ਦਿਸ ਲਵੈਂਡਰ ਕਲਰ ਦਾ ਸੂਟ, ਇਹ ਲੀਲਨ ਕਲੱਬ ਦੇ ਵਿੱਚ ਰੈਡੀ ਹੋਇਆ, ਲੀਲਨ ਕਲੱਬ ਖਾਦੀ ਕਾਟਨ ਦੇ ਵਿੱਚ। ਇਹ ਵੀ ਆਪਣਾ ਐਸ ਕੇ ਮੈਕ ਦੇ ਵਿੱਚ ਆ, ਇਹ ਵੀ ਐਸ ਕੇ ਮੈਕ ਦੇ ਵਿੱਚ ਐਂਡ ਇਹ ਵਾਲਾ ਵੀ ਐਸ ਕੇ ਮੈਕ ਦੇ ਵਿੱਚ ਆ। ਨੈਕਸਟ ਆਪਾਂ ਇਹ ਵਾਲਾ ਆਰਟੀਕਲ ਰੈਡੀ ਕੀਤਾ ਆ, ਇੱਦਾਂ ਕ੍ਰਸ਼ ਕਾਟਨ ਦੇ ਵਿੱਚ ਹੀ ਸੂਟ ਰੈਡੀ ਹੋਇਆ ਕੰਪਲੀਟ। ਇਹਦੇ ਫਰੰਟ ਤੇ ਵਰਕ ਹੈ, ਬਾਜੂ ਤੇ ਵਰਕ ਹੈ, ਵੀ ਸ਼ੇਪ ਇਸ ਤਰ੍ਹਾਂ ਦਾ ਡਿਜ਼ਾਈਨਿੰਗ ਰੈਡੀ ਹੋਈ ਹੈ, ਤੁਸੀਂ ਵੇਖ ਸਕਦੇ ਹੋ। ਵੀਅਰ ਕੀਤਾ ਸੂਟ ਬਹੁਤ ਹੀ ਪਿਆਰਾ ਲੱਗਦਾ ਹੈ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਨਿਊਡ ਜਿਹੇ ਟਾਈਪ ਦਾ ਕਲਰ ਹੈ, ਬਹੁਤ ਹੀ ਪਿਆਰਾ ਲੱਗਦਾ, ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈ। ਅਗਰ ਤੁਸੀਂ ਇਹਦੇ ਨਾਲ ਦੁਪੱਟਾ ਸਿੰਗਲ ਡਾਈ ਦਾ ਕਰਵਾਉਣਾ, ਸਿੰਗਲ ਡਾਈ ਦਾ ਵੀ ਕਰਵਾ ਸਕਦੇ ਹੋ, ਟਾਈ ਐਂਡ ਡਾਈ ਦਾ ਕਰਵਾਉਣਾ ਤਾਂ ਟਾਈ ਐਂਡ ਡਾਈ ਦਾ ਵੀ ਕਰਵਾ ਸਕਦੇ ਹੋ। ਨੈਕਸਟ ਆਪਣੇ ਕੋਲੇ ਇਹ ਹੈਗਾ ਐਸ ਕੇ ਮੈਕ ਦੇ ਵਿੱਚ।
ਇਹ ਵੇਖੋ, ਐਸ ਕੇ ਮੈਕ ਦੇ ਵਿੱਚ ਰੈਡੀ ਹੋਇਆ ਇਹ ਵਾਲਾ ਸੂਟ। ਇਹ ਕ੍ਰਸ਼ ਕਾਟਨ ਦੇ ਵਿੱਚ ਸੀ, ਐਸ ਕੇ ਮੈਕ ਦੇ ਵਿੱਚ ਸੀ। ਪ੍ਰਾਈਸਿੰਗ ਦੋਨਾਂ ਦੀ ਅਲੱਗ-ਅਲੱਗ ਹੋਏਗੀ because stuff ਹੈ ਜੋ ਦੋਨਾਂ ਦਾ ਉਹ ਅਲੱਗ-ਅਲੱਗ ਹੈ। ਨੈਕਸਟ ਆਪਾਂ ਰੈਡੀ ਕੀਤਾ ਹੈ, ਇਹ ਵੀ ਕ੍ਰਸ਼ ਕਾਟਨ ਦੇ ਵਿੱਚ ਰੈਡੀ ਕੀਤਾ ਹੈ। ਜੋ ਇਹ ਕਾਵੀਆ ਵਾਲਾ ਡਿਜ਼ਾਈਨ ਹੈ, ਇਹ ਕ੍ਰਸ਼ ਕਾਟਨ ਤੇ ਹੋ ਜਾਂਦਾ, ਲੱਗ ਜਾਂਦਾ ਹੈ ਜੋ ਕਾਵੀਆ ਆਪਾਂ ਲਗਾਉਂਦੇ ਹਾਂ ਸੂਟ ਤੇ। ਦੂਸਰੇ ਕਾਟਨ ਦੇ ਸਟੱਫ ਦੇ ਉੱਪਰ ਇਹ ਨਹੀਂ ਲੱਗਦਾ, ਕ੍ਰਸ਼ ਕਾਟਨ ਦੇ ਉੱਪਰ ਲੱਗ ਸਕਦਾ। ਨੇੜੇ ਤੋਂ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹ ਤੁਸੀਂ ਵੇਖ ਸਕਦੇ ਹੋ, ਲੈਵੈਂਡਰ ਕਲਰ ਦੇ ਵਿੱਚ ਸੂਟ ਰੈਡੀ ਕੀਤਾ ਹੈ। ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਰੈਡੀ ਹੋਇਆ ਹੈ ਐਂਡ ਕੱਪੜਾ ਤੁਸੀਂ ਦੇਖ ਸਕਦੇ ਹੋ S K premium crush cotton ਦੇ ਵਿੱਚ। ਨੈਕਸਟ ਮੈਂ ਤੁਹਾਨੂੰ ਦਿਖਾਉਂਦੀ ਹਾਂ, ਆਪਣੇ ਕੋਲ ਇੱਕ ਪ੍ਰਿੰਟਡ ਆਰਟੀਕਲ ਵੀ ਇਸ ਤਰ੍ਹਾਂ ਦੇ ਅਵੇਲੇਬਲ ਹੈਗੇ ਹੈ। ਅਗਰ ਕਿਸੇ ਨੇ ਚਾਹੀਦੇ ਹੋਏ, ਕਿਸੇ ਨੂੰ ਸੋਹਣਾ ਲੱਗਿਆ ਹੋਇਆ ਸੂਟ, ਤਾਂ ਪਲੀਜ਼ ਸਾਨੂੰ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰੋ। ਇਹ ਵੇਖੋ, ਬਹੁਤ ਹੀ ਪਿਆਰਾ ਆਰਟੀਕਲ ਰੈਡੀ ਹੋਇਆ ਹੈ। ਇਸ ਤਰ੍ਹਾਂ ਇਸ ਤੇ ਜੋ ਆਪਾਂ ਸਟੋਨਸ ਨਾਲ ਵਰਕ ਕੀਤਾ ਹੋਇਆ ਹੈ ਐਂਡ ਪ੍ਰਿੰਟ ਇਹਦਾ ਬਹੁਤ ਹੀ ਸੋਹਣਾ ਹੈ। ਮਸਲੀਨ ਦੇ ਵਿੱਚ ਇਹ ਸੂਟ ਹੈ, ਬਹੁਤ ਹੀ ਸੌਫਟ, ਬਹੁਤ ਹੀ ਮੁਲਾਇਮ ਕੱਪੜਾ। ਨਾਲ ਇਹਦੇ ਮੈਚਿੰਗ ਦੀ ਸਲਵਾਰ ਆ। ਕੰਪਲੀਟ ਸੂਟ ਹੈ। ਕਲਰ ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਰੈਡੀ ਹੋਇਆ ਹੈ ਸੂਟ ਨਾਲ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਲੱਗਦਾ ਹੈ, ਬਹੁਤ ਸੋਹਣਾ ਲੱਗਦਾ ਜੀ ਇਹ ਵੀਅਰ ਕੀਤਾ ਹੋਇਆ। ਤੁਸੀਂ ਇਹ ਮੰਗਵਾਉਣਾ ਆ then ਤੁਸੀਂ ਮੰਗਵਾ ਸਕਦੇ ਹੋ। ਨਜ਼ਦੀਕ ਤੋਂ ਤੁਸੀਂ ਵੇਖ ਸਕਦੇ ਹੋ, ਪ੍ਰਿੰਟ ਅੱਛੀ ਤਰ੍ਹਾਂ ਚੈੱਕ ਕਰ ਸਕਦੇ ਹੋ ਕਿੱਦਾਂ ਇਹ ਸਾਰਾ ਜੋ ਸ਼ਾਈਨ ਹੈ, ਬਹੁਤ ਸੋਹਣਾ ਸ਼ਾਈਨ ਕਰ। ਨੈਕਸਟ ਆਪਣੇ ਕੋਲ ਹੈਗਾ ਕ੍ਰਸ਼ ਕਾਟਨ ਦੇ ਵਿੱਚ ਬਹੁਤ ਹੀ ਸੋਹਣਾ ਸੂਟ, ਬੱਲੀਆਂ ਵਾਲਾ ਸੂਟ ਰੈਡੀ ਹੋਇਆ ਲੈਵੈਂਡਰ ਕਲਰ the with ਇੱਦਾਂ ਬਲੈਕ ਕਲਰ ਦਾ ਵਰਕ ਕੀਤਾ ਹੋਇਆ ਸਾਰੇ ਸੂਟ ਤੇ। ਕ੍ਰਸ਼ ਕਾਟਨ ਦਾ ਮਟੀਰੀਅਲ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਆਰਟੀਕਲ ਰੈਡੀ ਹੋਇਆ ਹੈ। ਤੁਸੀਂ ਆਰਡਰ ਕਰਨਾ ਹੈ, ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰੋ। ਇਹਦੇ ਨਾਲ ਆਪਾਂ ਦੋ ਕਲਰਸ ਦਾ ਦੁਪੱਟਾ ਕਰ ਸਕਦੇ ਹਾਂ, ਲੈਵੈਂਡਰ ਐਂਡ ਬਲੈਕ ਕਲਰ the. Tie and dye ਦਾ ਦੁਪੱਟਾ ਹੋਏਗਾ। ਅਗਰ ਤੁਸੀਂ ਸਿੰਗਲ ਡਾਈ ਦਾ ਕਰਵਾਉਣਾ ਹੈ ਤਾਂ ਤੁਸੀਂ ਸਿੰਗਲ ਡਾਈ ਦਾ ਵੀ ਕਰਵਾ ਸਕਦੇ ਹੋ, ਟਾਈ ਡਾਈ ਦਾ ਕਰਵਾਉਣਾ ਹੈ then tie and dye ਦਾ ਵੀ ਤੁਸੀਂ ਕਰਵਾ ਸਕਦੇ ਹੋ। ਐਂਡ ਇੱਕ ਇਹ ਵੀ ਚੀਜ਼ ਹੈ ਕਿ ਤੁਸੀਂ ਕੋਟਾ ਡੋਰੀਆ ਦਾ ਕਰਵਾਉਣਾ ਉਹ ਵੀ ਹੋ ਜਾਏਗਾ, ਪਿਓਰ ਦਾ ਕਰਵਾਉਣਾ ਜਾਂ ਫਿਰ ਚਨੌਨ ਦਾ ਕਰਵਾਉਣਾ, ਜਿਸ ਤਰ੍ਹਾਂ ਦਾ ਦੁਪੱਟਾ ਤੁਸੀਂ ਕਰਵਾਉਣਾ ਹੈ ਉੱਦਾਂ ਹੋ ਜਾਏਗਾ। ਬਟ ਉਹਦੇ ਨਾਲ ਪ੍ਰਾਈਸ ਹੈ ਜੋ ਉਹ ਡਿਫਰੈਂਟ ਹੋ ਜਾਏਗੀ, ਕਿ ਵੇਰੀ ਕਰੇਗੀ ਪ੍ਰਾਈਸ, ਕਿ ਜੋ ਕੋਟਾ ਡੋਰੀ ਉਸ ਦੀ ਪ੍ਰਾਈਸ ਸਭ ਤੋਂ ਲੈਸ ਹੋਏਗੀ, then pure ਦੇ ਸੂਟ ਦੀ ਪ੍ਰਾਈਸ ਹੋਏਗੀ, then ਆਪਣੇ ਚਨੌਨ ਦੇ ਦੁਪੱਟੇ ਨਾਲ ਜੋ ਸੂਟ ਹੈ ਉਹਦੀ ਪ੍ਰਾਈਸ ਹੋਏਗੀ। ਇਹ ਆਪਾਂ ਮਸਲੀਨ ਇਸ ਨਾਲ ਆਪਾਂ ਦੁਪੱਟਾ ਇਸ ਤਰ੍ਹਾਂ ਦਾ ਰੈਡੀ ਕੀਤਾ ਹੈ। ਬਟ ਇੱਦਾਂ ਨਹੀਂ ਹੈ ਕਿ ਆਪਾਂ ਇਹੀ ਸਟੱਫ ਦੇ ਵਿੱਚ ਦੁਪੱਟਾ ਪ੍ਰੋਵਾਈਡ ਕਰਦੇ ਹਾਂ। ਜੋ ਸਟੱਫ ਦੇ ਵਿੱਚ ਤੁਸੀਂ ਕਰਵਾਉਣਾ ਹੈ ਉਸ ਸਟੱਫ ਦੇ ਵਿੱਚ ਹੀ ਦੁਪੱਟਾ ਹੋ ਜਾਏਗਾ। ਇਹ ਵੇਖੋ, ਇੱਦਾਂ ਆਪਾਂ ਦੁਪੱਟਾ ਹੋ ਗਿਆ ਔਰ ਇਹ ਹੋ ਗਿਆ ਆਪਣਾ ਸੂਟ। ਬਹੁਤ ਹੀ ਸੋਹਣਾ ਲੱਗਦਾ ਵੀਅਰ ਕੀਤਾ ਹੋਇਆ ਦੁਪੱਟਾ ਵੀ। ਤੁਹਾਨੂੰ ਫੁੱਲ ਢਾਈ ਮੀਟਰ ਦਾ ਦੁਪੱਟਾ ਮਿਲੇਗਾ, ਪੰਜ ਮੀਟਰ ਦਾ ਕੰਪਲੀਟ ਸੂਟ ਮਿਲੇਗਾ। ਦੁਪੱਟਾ ਵੀ ਆਪਾਂ ਫੁੱਲ ਦਿੰਦੇ ਹਾਂ ਤੁਹਾਨੂੰ। ਟਾਈ ਐਂਡ ਡਾਈ ਮੈਂ ਤੁਹਾਨੂੰ ਦੱਸਤਾ ਕਿ ਟਾਈ ਐਂਡ ਡਾਈ ਵੀ ਕਰਵਾ ਸਕਦੇ ਹੋ, ਪਿਓਰ ਦਾ ਵੀ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਇਹ ਵਾਲਾ ਕਲਰ ਵੀ ਹੈ। ਇਹ ਹੈਗਾ ਆਪਣੇ ਕੋਲ ਐਸ ਕੇ ਮੈਕ ਦੇ ਉੱਪਰ, ਇਹ ਸੀਗਾ ਕ੍ਰਸ਼ ਕਾਟਨ ਦੇ ਉੱਪਰ, ਇਹ ਹੈਗਾ ਲੀਲਨ ਕਲੱਬ ਦੇ ਉੱਪਰ।
Linen club khadi cotton, linen club khadi cotton, S K neck and crush cotton. Next ਆਪਣੇ ਕੋਲੇ ਜੋ ਕਿ ਸਾਡੇ ਬਹੁਤ ਹੀ ਆਰਟੀਕਲ ਡਿਮਾਂਡ ਦੇ ਵਿੱਚ ਰਹਿੰਦੇ ਆ, ਛੇ ਸੌ ਪੰਜਾਹ ਵਾਲੇ ਸੂਟ। ਤੁਸੀਂ ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰਸ ਅਵੇਲੇਬਲ ਹੁੰਦੇ ਆ, ਇਹ ਵੇਖ ਸਕਦੇ ਹੋ ਤੁਸੀਂ ਚਾਰੋਂ ਕਲਰਸ। ਆਰਡਰ ਕਰਨਾ, ਜਲਦੀ ਜਲਦੀ ਆਰਡਰ ਬੁੱਕ ਕਰੋ, because ਇਹ ਆਫਰ ਸਿਰਫ ਪੰਜ ਦਿਨ ਲਈ ਹੀ ਵੈਲਿਡ ਹੈ। ਪੰਜ ਦਿਨ ਤੋਂ ਬਾਅਦ ਇਹਦਾ ਪ੍ਰਾਈਸ ਜੋ ਨਾਰਮਲ ਪ੍ਰਾਈਸ ਹੈ ਉੱਦਾਂ ਦਾ ਹੀ ਹੋ ਜਾਏਗਾ। ਇਹ ਸਿਰਫ ਪੰਜ ਡੇਜ਼ ਲਈ ਆਪਣਾ ਛੇ ਸੌ ਪੰਜਾਹ ਦਾ ਆਫਰ ਚੱਲ ਰਿਹਾ, because ਇਹਦੀ ਸਾਨੂੰ ਕਾਫੀ ਜ਼ਿਆਦਾ ਡਿਮਾਂਡ ਆਈ ਸੀ, ਹੁਣ ਵੀ ਡਿਮਾਂਡ ਆ ਰਹੀ ਹੈ। ਸਟਾਰਟਿੰਗ ਦੇ ਵਿੱਚ ਤਾਂ ਇਹ ਬਹੁਤ ਹੀ ਜ਼ਿਆਦਾ ਇਹਦੀ ਆਪਾਂ ਆਰਡਰਸ ਪੈਕ ਕੀਤੇ ਸੀ ਇਹ ਵਾਲੇ ਸੂਟ ਦੇ। ਨੈਕਸਟ ਆਪਣੇ ਕੋਲ ਹੈਗਾ ਇਹ ਵਾਲਾ ਸੂਟ, ਬਹੁਤ ਹੀ ਪਿਆਰਾ ਕੋਪਰ ਕਲਰ ਦੇ ਵਿੱਚ ਰੈਡੀ ਹੋਇਆ ਆ। ਇਹ ਵੇਖੋ, ਇਦਾਂ ਦਾ ਸੂਟ ਹੈ, ਸਾਰੇ ਫਰੰਟ ਤੇ ਇਦਾਂ ਦਾ ਵਰਕ ਹੈ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਗਲੇ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਹੈ। ਇਹਦੇ ਇਹ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ ਹੈ। ਬਾਟਮ ਤੇ ਵੀ ਵਰਕ ਹੈ, ਬਾਜੂ ਤੇ ਵੀ ਵਰਕ ਹੈ ਐਂਡ ਕੰਪਲੀਟ ਫਰੰਟ ਤੇ ਆਪਣੇ ਇਹਦੇ ਵਰਕ ਕੀਤਾ ਹੋਇਆ ਹੈ। ਇਹਦੇ ਵਿੱਚ ਆਪਣੇ ਕੋਲੇ ਇਹ ਵਾਲਾ ਕਲਰ ਵੀ ਅਵੇਲੇਬਲ ਹੈ ਐਂਡ ਇਹ ਵਾਲਾ ਕ੍ਰਸ਼ ਕਾਟਨ ਦੇ ਵਿੱਚ। ਇਹ ਐਸ ਕੇ ਨੈਕ ਦੇ ਉੱਪਰ ਹੈ, ਲਾਈਨਿੰਗ ਦੀ ਜ਼ਰੂਰਤ ਬਿਲਕੁਲ ਵੀ ਨਹੀਂ ਹੈ। ਫੁੱਲ ਆਪਾਂ ਤੁਹਾਨੂੰ ਪੰਜ ਮੀਟਰ ਦਾ ਸੂਟ ਦਵਾਂਗੇ, ਪੰਜ ਮੀਟਰ ਦੀ ਕੱਟ ਹੋਏਗੀ, ਢਾਈ ਮੀਟਰ ਦਾ ਆਪਣਾ ਦੁਪੱਟਾ ਹੋਏਗਾ ਫੁੱਲ ਲੈਂਥ ਦਾ। ਐਂਡ ਜੋ ਇਹ ਵਾਲਾ ਸੂਟ ਹੈ ਲਵੈਂਡਰ ਕਲਰ ਦਾ, ਇਹ ਕ੍ਰਸ਼ ਕਾਟਨ ਦੇ ਉੱਪਰ, ਤੁਸੀਂ ਇਹ ਵੀ ਵੇਖ ਸਕਦੇ ਹੋ। ਨੈਕਸਟ ਅਗਰ ਜਿਵੇਂ ਮੈਰਿਜ ਲਈ ਚਾਦਰੇ ਵਗੈਰਾ ਰੈਡੀ ਕਰਨੇ ਹੋਣ ਤਾਂ ਆਪਾਂ ਇਸ ਤਰ੍ਹਾਂ ਦੇ ਚਾਦਰੇ ਵੀ ਰੈਡੀ ਕਰਦੇ ਹਾਂ, ਸਾਟਨ ਵਗੈਰਾ ਉੱਪਰ, ਜਿਵੇਂ ਮੈਨਸ ਵੀਅਰ ਲਈ ਮੈਨਸ ਵੀਅਰ ਲਈ ਬਹੁਤ ਹੀ ਸੋਹਣੇ ਲੱਗਦੇ ਆ ਇਹ ਚਾਦਰੇ ਇਸ ਤਰ੍ਹਾਂ ਦੇ। ਇਹ ਵੇਖੋ, ਸਾਟਨ ਦੇ ਸਟੱਫ ਦੇ ਉੱਪਰ ਇਸ ਤਰ੍ਹਾਂ ਚਾਦਰਾ। ਹਾਂਜੀ, ਨੈਕਸਟ ਆਪਾਂ ਰੈਡੀ ਕੀਤੇ ਹੈ ਲੀਲਨ ਕਲੱਬ ਉੱਪਰ। ਸਟੱਫ ਤੁਸੀਂ ਚੈੱਕ ਕਰ ਸਕਦੇ ਹੋ, ਐਸ ਕੇ ਦਾ ਲੀਲਨ ਕਲੱਬ ਦਾ ਸਟੱਫ ਆ, ਤੁਸੀਂ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ। ਇਹ ਵੇਖੋ, ਇਹਦਾ ਬਹੁਤ ਹੀ ਸੌਫਟ ਕੱਪੜਾ, ਲਾਈਨਿੰਗ ਦੀ ਜ਼ਰੂਰਤ ਬਿਲਕੁਲ ਵੀ ਨਹੀਂ ਹੈ। ਕਲਰ ਕੰਬੀਨੇਸ਼ਨ, ਕਲਰ ਕੰਟਰਾਸਟ ਬਹੁਤ ਹੀ ਪਿਆਰਾ ਹੋਇਆ ਹੈ ਸੂਟ ਦੇ ਉੱਪਰ। ਦੁਪੱਟਾ ਤੁਸੀਂ ਟਾਈ ਐਂਡ ਡਾਈ ਦਾ ਵੀ ਕਰ ਸਕਦੇ ਹੋ, ਸਿੰਗਲ ਸ਼ੇਡ ਦਾ ਵੀ ਕਰ ਸਕਦੇ ਹੋ, ਜਿੱਦਾਂ ਹੀ ਤੁਹਾਨੂੰ ਪਸੰਦ ਹੋਵੇ। ਐਂਡ ਆਪਣਾ ਲਾਸਟ ਸੂਟ ਆ, ਇਹ ਆਪਾਂ ਖਾਦੀ ਕਾਟਨ ਦੇ ਉੱਪਰ ਰੈਡੀ ਕੀਤਾ। ਇਹ ਲੀਲਨ ਕਲੱਬ ਖਾਦੀ ਕਾਟਨ ਹੈ ਐਂਡ ਇਹ ਆਪਣੀ ਸਿੰਪਲ ਖਾਦੀ ਕਾਟਨ ਹੈ, ਉਸ ਦੇ ਉੱਪਰ ਆਪਾਂ ਰੈਡੀ ਕੀਤਾ ਆ। ਇਹਦਾ ਪੈਚ ਲੱਗਿਆ ਹੈ ਸੂਟ ਤੇ, ਤੁਸੀਂ ਵੇਖ ਸਕਦੇ ਹੋ ਇਹਦਾ ਪੈਚ ਲੱਗਿਆ, ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ, ਬਾਜੂ ਤੇ ਪੈਚ ਲੱਗਿਆ। ਇਹ ਆਪਣਾ ਫਰੰਟ ਤੇ ਆ ਗਿਆ।
ਇਹ ਆਪਣਾ ਕੰਪਲੀਟ ਸੂਟ ਹੈ ਖਾਦੀ ਕਾਟਨ ਦੇ ਉੱਪਰ। ਔਰ ਅੱਜ ਦੀ ਵੀਡੀਓ ਲਈ ਇੰਨਾ ਹੀ। ਆਪਣੀ ਵੀਡੀਓ ਟਾਈਮ ਟੂ ਟਾਈਮ ਆਉਂਦੀ ਰਹੇਗੀ, ਦੋ ਤਿੰਨ ਦਿਨ ਬਾਅਦ ਆਪਣੀ ਵੀਡੀਓ ਆਪਾਂ ਰੈਗੂਲਰ ਪੋਸਟ ਕਰਦੇ ਰਹਾਂਗੇ। ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਤੁਹਾਡੀ ਕੋਈ ਕੁਐਰੀ ਹੁੰਦੀ ਹੈ ਤਾਂ ਉੱਪਰ ਆਪਾਂ ਨੰਬਰ ਮੈਂਸ਼ਨ ਕੀਤੇ ਆ, ਉਸ 'ਤੇ ਤੁਸੀਂ ਕਾਲ ਕਰਕੇ ਜਾਂ ਫਿਰ WhatsApp message ਕਰਕੇ ਸਾਨੂੰ ਸੂਟ ਦਾ ਪ੍ਰਾਈਸ ਪੁੱਛ ਸਕਦੇ ਹੋ, ਜਾਂ ਫਿਰ ਤੁਹਾਨੂੰ ਕੋਈ ਹੋਰ ਸਟੱਫ ਦੇ ਰਿਲੇਟਡ ਡਿਟੇਲਸ ਪੁੱਛਣੀ ਹੈ ਜਾਂ ਆਪਣੇ ਦੁਪੱਟੇ ਦੇ ਰਿਲੇਟਡ ਡਿਟੇਲਸ ਪੁੱਛਣੀ ਹੈ, ਜੋ ਵੀ ਤੁਸੀਂ ਕੁਛ ਸਾਡੇ ਤੋਂ ਪੁੱਛਣਾ ਹੈ, ਪਲੀਜ਼ ਕਾਲ ਸਾਨੂੰ ਕਰ ਸਕਦੇ ਹੋ। eight eight four seven six zero zero two four nine ਆਪਣਾ ਨੰਬਰ ਹੈ, ਉੱਪਰ ਸਕਰੀਨ ਦੇ ਉੱਪਰ ਤੁਹਾਨੂੰ ਸ਼ੋ ਹੋ ਰਿਹਾ ਹੋਏਗਾ। ਐਂਡ ਆਪਾਂ ਨੂੰ Instagram faujipunjabisuitboutique as well as Facebook ਤੇ ਫੋਲੋ ਕਰਨਾ ਨਾ ਭੁੱਲਿਓ। ਐਂਡ ਇੰਸਟਾ ਤੇ ਆਪਾਂ ਡੇਲੀ ਟੂ ਡੇਲੀ ਰੀਲਸ ਅਪਡੇਟ ਕਰਦੇ ਰਹਿਣੇ ਆ। ਜਿਸ ਤਰ੍ਹਾਂ ਆਪਣੇ ਡਿਜ਼ਾਈਨਸ ਰੈਡੀ ਹੁੰਦੇ ਰਹਿੰਦੇ ਆ, ਉਸੇ ਤਰ੍ਹਾਂ ਆਪਾਂ ਤੁਹਾਨੂੰ ਰੈਗੂਲਰ ਦੱਸਦੇ ਰਹਿਣੇ ਆ। ਤੇ ਸਾਡੇ ਇੰਸਟਾਗ੍ਰਾਮ ਨੂੰ ਜ਼ਰੂਰ ਫੋਲੋ ਕਰੋ ਐਂਡ YouTube channel ਨੂੰ ਹਾਲੇ ਤੱਕ ਅਗਰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਜਾ ਕੇ ਸਬਸਕ੍ਰਾਈਬ ਕਰੋ। ਪਲੀਜ਼ YouTube channel ਨੂੰ ਆਪਣੇ ਸਬਸਕ੍ਰਾਈਬ ਕਰਿਓ ਐਂਡ ਬੈਲ ਆਈਕਨ ਦਬਾਉਣਾ ਨਾ ਭੁੱਲਿਓ, because ਜਦੋਂ ਹੀ ਆਪਾਂ ਨਿਊ ਵੀਡੀਓ ਪੋਸਟ ਕਰਾਂਗੇ ਤੁਹਾਡੇ ਕੋਲ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਏਗੀ। ਤਾਂ ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਤਾਂ ਤਾਂ ਕਿ ਸਾਨੂੰ ਪਤਾ ਚੱਲਦਾ ਰਹੇ ਤੁਹਾਡੀ ਕਿਸ ਤਰ੍ਹਾਂ ਦੇ ਤੁਹਾਡੇ ਕੁਐਸਚਨਸ ਆ। ਪਲੀਜ਼ ਵੀਡੀਓ ਪੂਰੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।